Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਵੱਡਾ ਸੰਤ ਬਾਬਾ ਬੱਗਾ ਸਿੰਘ ਜੀ ਹੀਰੋਂ ਕਲਾਂ ਤੋਂ ਸਾਰੀ ਸੰਗਤ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦੇਸੀ ਮਹੀਨਾ ਸਤਾਰਾਂ, ਅਠਾਰਾਂ, ਉੱਨੀ ਭਾਦੋ ਨੂੰ ਜਾਣੀ ਦੀ ਦੋ, ਤਿੰਨ, ਚਾਰ ਸਤੰਬਰ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਉਹ ਤੋਂ ਪਹਿਲਾਂ ਨੌਜਵਾਨ ਸੇਵਾ ਕਰ ਰਹੇ ਨੇ, ਦਰਬਾਰ ਸਾਹਿਬ ਦਾ ਇਸ਼ਨਾਨ ਕਰਾਇਆ ਅੰਦਰੋਂ ਅੱਜ, ਜਿਹਦੇ ਸੰਬੰਧ ਵਿੱਚ ਸਤਾਰਾਂ ਭਾਦੋ ਨੂੰ ਦਿਨ ਦੇ ਦੀਵਾਨ ਸਜਣਗੇ, ਢਾਡੀ ਕਵੀਸਰ ਜਥੇ ਆਉਣਗੇ ਔਰ ਅਠਾਰਾਂ ਦੇ ਦੀਵਾਨ ਸਜਣਗੇ, ਉੱਨੀ ਦੇ ਦਿਨ ਦੇ ਦੀਵਾਨ ਸਜਣਗੇ। ਸਤਾਰਾਂ ਨੂੰ ਦਸਤਾਰ ਮੁਕਾਬਲੇ, ਜਿਹਦੇ ਵਿੱਚ ਵੱਖ-ਵੱਖ ਨਿਯਮ ਰੱਖੇ ਗਏ ਨੇ ਬੱਚਿਆਂ ਵਾਸਤੇ, ਔਰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਸਤਾਰਾਂ ਨੂੰ, ਉੱਨੀ ਨੂੰ ਭੋਗ ਪਾਏ ਜਾਣਗੇ ਤੇ ਪੰਜ ਸਤੰਬਰ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਕਰਵਾਇਆ ਜਾਵੇਗਾ। ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਉਹ ਗੁਰਦੁਆਰਾ ਸਾਹਿਬ ਵਿਖੇ ਨਾਮ ਲਿਖਵਾਉਣ, ਜਿਨ੍ਹਾਂ ਨੂੰ ਕਕਾਰ ਫਰੀ ਵੰਡੇ ਜਾਣਗੇ। ਸੰਤ ਬਾਬਾ ਬੱਗਾ ਸਿੰਘ ਜੀ ਜਿਨ੍ਹਾਂ ਸਾਸ ਗਰਾਸ ਨ ਬਿਸਰੈ ਹਰਨਾਮਾ ਮਨਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਵੀਹਵੀਂ ਸਦੀ ਦੇ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੇ ਸਮਕਾਲੀ ਹੋਏ ਨੇ, ਜਿਨ੍ਹਾਂ ਨੂੰ ਸੰਤ ਬਾਬਾ ਬੱਗਾ ਸਿੰਘ ਜੀ ਸੰਤ ਬਾਬਾ ਬੱਗਾ ਸਿੰਘ ਜੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਦੀਵਾਨਾਂ ਵਿੱਚ ਸੰਗਤ ਨੂੰ ਕਹਿੰਦੇ, ਜੇ ਰੱਬ ਦੇ ਦਰਸ਼ਨ ਕਰਨੇ ਨੇ, ਸਾਧ ਰੂਪ ਆਪਣਾ ਤਨ ਧਾਰਿਆ, ਤਾਂ ਸੰਗਤ ਜੀ ਹੀਰੋਂ ਕਲਾਂ ਵਾਲੇ ਬਾਬਾ ਬੱਗਾ ਸਿੰਘ ਦੇ ਦਰਸ਼ਨ ਕਰੋ। ਸੰਤਾਂ ਨੂੰ ਜਦੋਂ ਉਠਾਉਂਦੇ, ਛੋਟਾ ਜਿਹਾ ਸਰੀਰ ਹੁੰਦਾ, ਮਹਾਂਪੁਰਖ ਰੱਬੀ ਰੂਹ ਹਨ। ਉਹਨਾਂ ਨੂੰ ਭਾਵੇਂ ਤਰਾਨਵੇਂ ਸਾਲ ਹੋ ਗਏ ਸਾਤੋਂ ਵਿਛੜਿਆਂ ਨੂੰ, ਅੱਜ ਵੀ ਉਹ ਸਰੀਰ ਕਰਕੇ ਮਹਾਂਪੁਰਖਾਂ ਦੀ ਬੰਦਗੀ ਕਰਕੇ ਸਾਡੇ ਵਿੱਚ ਨੇ। ਜਿੱਥੇ ਮਹਾਨ ਸੇਵਾਵਾਂ ਚੱਲ ਰਹੀਆਂ ਨੇ, ਦਰਸ਼ਨੀ ਡਿਉਢੀ ਜਿਹਦੀ ਕਾਰ ਸੇਵਾ ਚੱਲ ਰਹੀ ਹੈ। ਸੋ ਸਾਰਾ ਨਗਰ ਬੜੀ ਉਤਸ਼ਾਹ ਨਾਲ, ਬੜੇ ਪ੍ਰੇਮ ਨਾਲ ਮਨਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਹਾਜ਼ਰੀਆਂ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।